ਲਓ ਜੀ, ਸਤਿ ਸ੍ਰੀ ਅਕਾਲ। ਤੇ ਮਾੜਾ ਜਿਹਾ ਜਾਗੋ ਦਾ ਕਨਸੈਪਟ ਦਿਖਾ ਦੇ। ਇਹ ਨਵਾਂ ਜਮਾਂ ਫਰੈਸ਼ ਕੱਪੜਾ ਲੱਗਾ, ਜਮਾਂ ਹੀ ਫਰੈਸ਼ ਕੱਪੜਾ ਲੱਗਾ, ਮਤਲਬ ਕਿ ਪਹਿਲੀ ਵਾਰੀ ਆਪਣਾ ਹੀ ਲੱਗਾ ਆ।
ਨਵੀਂ ਡੈਕੋਰੇਸ਼ਨ ਮਤਲਬ ਕਿ।
ਹਾਂ, ਨਿਊ ਡੈਕੋਰੇਸ਼ਨ ਯਾ।
ਤੇ ਇਹ ਤੁਸੀਂ ਵੇਖੋ ਕਿਵੇਂ ਦੀ ਲੱਗਦੀ ਪਈ ਆ।
ਹਾਂ, ਪ੍ਰੋਪਰ ਹੈ।
ਜੋ ਅਮਨ ਦੇ ਗਿਫਟ ਗੁਫਟ ਉਹ ਸਭ ਲੋਡ ਕਰਨ ਲੱਗੇ, ਉਹਦੇ ਬਿਸਤਰੇ ਬੁਸਤਰੇ ਸਾਰੇ ਸਹੀ ਤਰ੍ਹਾਂ। ਤੇ ਅਸੀਂ ਟਰੈਕਟਰਾਂ ਦੇ ਫੁੱਲ ਲਾ ਕੇ
ਟਰੈਕਟਰਾਂ ਦੇ ਆਵੇ ਲੱਗਣ ਲੱਗੇ, ਤਿਆਰੀ ਹੋਣ ਲੱਗੀ ਪੂਰੀ। ਬਾਈ ਆ ਗਿਆ ਪੂਰਾ, ਹੁਣ ਕੰਮ ਵੇਖੀਂ। ਹਾਂ ਬਾਈ ਕੋਟ।
ਲੱਗਾ ਉੱਥੇ ਸਾਡੇ ਨਾਲ।
ਕਿਵੇਂ?
ਭਰਾਵਾ, ਬਾਈ ਦਾ ਡੈਡੀ ਆ।
ਉਹ ਬਾਈ ਬਾਈ ਦਾ ਡੈਡੀ ਉੱਥੇ ਸੀਗਾ ਤੇ ਇਹ ਕਿਤੇ ਗਿਆ ਹੋਇਆ ਸੀਗਾ ਤੇ ਫੋਨ ਉਹਦੇ ਡੈਡੀ ਕੋਲ ਸੀ, ਉਹਦੇ ਡੈਡੀ ਕੋਲ ਖੜੇ 5-10 ਮਿੰਟ, ਉਹ ਕਹਿੰਦਾ ਕੋਈ ਨਹੀਂ ਆਉਂਦਾ ਪਿਆ। ਉਹਨੇ ਮੈਨੂੰ ਕਿਹਾ ਵੀ ਫੋਨ ਉਹਦੇ ਕੋਲ, ਮੈਨੂੰ ਮੰਨੂ ਨੇ ਨੰਬਰ ਸੈਂਡ ਕਰਤਾ, ਕਹਿੰਦਾ ਇਹਦੇ ਨਾਲ ਗੱਲ ਕਰ ਲਾ। ਤੇ ਮੈਂ ਗੱਡੀ 'ਚ ਬਹਿ ਕੇ ਫੋਨ ਲਾਇਆ ਤੇ ਡੈਡੀ ਨੂੰ ਪਿੱਛੇ ਉਹ ਖੜਾ, ਮੈਂ ਕਿਹਾ ਹੈਲੋ, ਕਿੱਥੇ ਆ ਗਏ? ਕਿੱਥੇ ਕਹਿੰਦਾ, ਮੈਂ ਕਿਹਾ ਆਪਾਂ ਜਾਣਾ ਨਹੀਂ ਫੁੱਲ ਵਾਲਾ। ਹਾਂ ਹਾਂ, ਕਹਿੰਦਾ ਠੀਕ ਆ। ਮੈਂ ਪਿੱਛੇ ਮੁੜ ਕੇ ਵੇਖਿਆ ਤੇ ਡੈਡੀ ਤੇਰੀ ਗੱਲ ਕਰੀ ਜਾ।
ਇਹਦੇ ਬਾਪ
ਆ ਗਿਆ, ਆ ਗਿਆ ਬਸ। ਇਹਨੇ ਦੱਸਦੇ ਵੀ ਮੈਂ ਤੇਰੇ ਨਾਲ ਹੀ ਗੱਲ ਕਰਦਾ ਪਿਆ।
ਗਏ ਆ ਤੇ ਮੇਰੇ ਹਿਸਾਬ ਨਾਲ
ਲੋਕਾਂ ਨੇ ਲਿਖਣਾ।
ਚਾਚਾ ਜੱਸਾ ਆ ਰਹਾ ਹੈ।
ਚਾਚਾ ਜੱਸਾ ਆ ਰਿਹਾ।
ਸਾਰੇ ਕਿਤੇ ਬਸ।
ਤੇ ਹੁਣ ਬਸ ਕਰਤੀ
ਕਰਾ ਕੇ, ਯੈਸ, ਇੱਥੇ ਹੁਣ ਲੱਗਣਾ ਬੁਕੇ।
ਆ ਜੋ ਆਈਆਂ ਉਹਦੀਆਂ ਅਲਮਾਰੀਆਂ ਉਹਦੀਆਂ ਸਭ ਲੱਦਣ ਲੱਗੀ ਏ। ਮੈਂ ਤਾਂ ਕਹਿੰਦਾ ਭਾਜੀ ਉਹ ਟਰਾਲੇ 'ਚ ਵੱਡੇ ਟਰਾਲੇ 'ਚ ਹੀ ਲੋਡ ਕਰੀਏ ਪਹਿਲਾਂ ਉਹ ਉਧਰੋਂ ਸਮਾਨ।
ਹੋਰ ਸੁਣਾ।
ਮੈਂ ਕਹਿੰਦੀ ਵੀਰੇ, ਜਿੰਨੇ ਸਾਰੇ ਵਿਹਲੇ ਸਾਡੇ ਘਰੇ ਇਕੱਠੇ ਹੋਏ ਆ, ਇੱਥੇ ਬੈਠੇ, ਇੱਥੇ ਫੇਸ਼ੀਅਲ ਕਰਾ ਰਹੇ ਨੇ, ਹੋਰ ਕੋਈ ਕੰਮ ਨਹੀਂ ਹੋ ਰਿਹਾ। ਹਾਂ, ਫ੍ਰੀ ਹੁੰਦੇ ਪਏ।
ਆਪਣਾ ਹੀ ਨੰਬਰ ਲਵਾ।
ਫ੍ਰੀ ਫੇਸ਼ੀਅਲ ਹੋ ਗਿਆ ਰੂਬੀ ਹੈਵਨ ਸਟੂਡੀਓ ਜੀਰਾ ਦੇ ਵੱਲੋਂ।
ਹਾਂ, ਰੂਬੀ ਐਡੀ ਵੀ ਵਿਹਲੀ ਨਹੀਂ ਗੀ।
ਫ੍ਰੀ
ਭਾਈ, ਸਾਡੇ ਕੋਲ ਟਾਈਮ ਦੀ ਕਮੀ ਸੀ ਹੈ, ਇਸ ਕਰਕੇ ਵਿਚਾਰੀ ਨੂੰ ਐਮਰਜੈਂਸੀ 'ਚ ਸਾਨੂੰ ਲਿਆਉਣਾ ਪਿਆ। ਨਹੀਂ, ਇਹਨਾਂ ਵਾਸਤੇ ਫ੍ਰੀ, ਆਪਾਂ ਤੇ ਵਿਚਾਰੀ ਨੂੰ ਪੈਸੇ ਦੇਣੇ ਹੀ ਆ।
ਟੈਨਸ਼ਨ ਲਿਆ ਕਰ ਤੂੰ। ਟੈਨਸ਼ਨ ਲਿਆ ਕਰ ਤੂੰ।
ਕੀ ਕਮਲ ਨਹੀਂ ਮਾਰੀਦਾ, ਵਿਚਾਰੀ ਮਿਹਨਤ ਕਰਦੀ ਪਈ, ਇੱਕ ਇੱਕ ਪੈਸਾ ਕਮਾਉਂਦੀ ਪਈ।
ਸਭ ਤੋਂ ਵੱਧ ਚਵਲਾਂ ਪਤਾ ਕੌਣ ਮਾਰਦਾ ਇਹਦੇ ਨਾਲ? ਆਹ ਜਿਹੜਾ ਆਇਆ।
ਚਵਲ ਮਾਰਨ ਖਾਂ ਭਲਾ।
ਮਾਰਨ।
ਅੱਜ ਹੁਣ ਵੇਖੀ।
ਹਾਂ, ਆ ਗਿਆ, ਆ ਗਿਆ, ਸਵੇਰੇ ਹਸਪਤਾਲ ਆ ਗਿਆ।
ਦੇਖ ਲਓ, ਮੈਂ ਤੇ ਸਿਰਫ ਕੱਲੀ ਅੰਦਰ ਫੋਨ ਤੇ ਹੀ ਲੱਗੀ ਰਹਿ ਗਈ ਨਾ, ਤੁਸੀਂ ਸਾਰਿਆਂ ਨੇ ਹਲਦੀ ਦਾ ਫੰਕਸ਼ਨ ਵੀ ਕਰ ਲਿਆ।
ਬਿੰਦੀ ਨੀਲੀ ਲਾਈ ਆ।
ਹਾਏ, ਸੂਟ ਨਹੀਂ ਦੇਖਿਆ ਮੈਂ। ਹੈਂ, ਮੇਰੀ ਗੱਲ ਸੁਣੋ, ਤੁਸੀਂ ਆਪਦੀ ਮੰਮਾ ਨੂੰ ਸੱਦਣਾ ਨਹੀਂ ਸੀ? ਮੰਮਾ ਅੰਦਰ ਹੀ ਲੱਗੀ ਰਹਿ ਗਈ।
ਉਧਰ, ਉਧਰ ਵੇਖ।
ਗੱਲ ਕਰਦੇ ਸੀ ਤੁਸੀਂ।
ਕਿਹਦੇ ਨਾਲ ਮੈਂ? ਉਹ ਮੇਰੀ ਬੌਸ ਦਾ ਫੋਨ ਆ ਗਿਆ ਈ।
ਤੇ ਫਿਰ
ਵੈਰੀ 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 ਸੋਹਣੇ ਲੱਗਦੇ ਤੁਸੀਂ ਬਹੁਤ।
ਕੀ ਆ? ਅੱਜ ਆ ਜਾਗੋ, ਅੱਜ ਆ ਜਾਗੋ ਵੀਰੇ।
ਪਤਾ ਨਹੀਂ
ਬਸ ਤੁਸੀਂ ਫੋਟੋਆਂ ਹੀ ਖਿਚਾਈ ਜਾਇਓ, ਹੋਰ ਕੋਈ ਕੰਮ ਨਹੀਂ ਤੁਹਾਡੇ ਕੋਲ। ਤੂੰ ਰਾਤ ਨੂੰ ਬੜਾ ਤੰਗ ਕਰਦਾ ਬਈ ਉਹਨੂੰ।
ਕਿਹਨੂੰ?
ਉਹ ਵਿਚਾਰੇ ਨਿੱਕੇ ਜਿਹੇ ਜਵਾਕ ਨੂੰ, ਕੀ ਨਾਮ ਉਹ ਗਾਣੇ ਗਾਉਂਦਾ ਜਿਹੜਾ?
ਉਹ ਨਿੱਕਾ ਜਿਹਾ ਐਡਾ ਕੁ?
ਨਹੀਂ, ਇੱਕ ਹੋਰ ਵੱਡਾ।
ਨਹੀਂ, ਵੱਡਾ ਯਾਦੀ।
ਹਾਂ, ਇਹ ਆਉਂਦਾ ਲਹੂ ਪੀ ਛੱਡਦਾ। ਰਾਤੀਂ ਉਹਨੂੰ ਰੋਣ ਵਾਲਾ ਕਰਤਾ ਇਹਨੇ।
ਪੀ ਕੇ ਵੇਖਿਆ ਰਾਤ, ਪਿਉਰੀਫਾਈ ਨਹੀਂ ਆ। ਉਹਨੂੰ ਕੋਈ ਪ੍ਰੋਬਲਮ।
ਰਾਤੀਂ ਇਹਨੇ ਰਵਾਤਾ ਉਹਨੂੰ। ਚਲੋ ਅਸੀਂ ਡੈਕੋਰੇਸ਼ਨ ਦੇਖ ਕੇ ਆਉਂਦੇ ਆਂ ਸਾਰੇ ਘਰ ਦੀ।
ਭੈਣੇ, ਤੂੰ ਸਿਰ ਵੀ ਕਰ ਲੈਣਾ ਈ, ਤੂੰ ਬਹਿ ਜਾਣਾ ਵਾ।
ਮੇਰਾ ਸਿਰ ਵਾਹਿਆ ਨਹੀਂ ਆ?
ਹੋਰ।
ਆਉਣੀ ਆ ਮੈਂ, 2 ਮਿੰਟ ਆਉਣੀ ਆ। ਮੈਂ ਡੈਕੋਰੇਸ਼ਨ ਦੇਖ ਕੇ ਆਉਣੀ ਆ। ਓ ਮਾਈ ਗੌਡ, ਸਾਡੇ ਘਰ ਚ ਇਕੱਠ ਸਾਡੇ ਆਪਦੇ ਟੱਬਰ ਦਾ ਹੀ ਜ਼ਿਆਦਾ ਹੁੰਦਾ। ਓ ਮਾਈ ਗੌਡ, ਮੈਂ ਫਰੰਟ ਤੋਂ ਲੈ ਕੇ ਆਉਣੀ ਆ ਡੈਕੋਰੇਸ਼ਨ। ਓ ਗੌਡ। ਵਾਹ। ਬਈ ਇਹ ਆਪਣੀ ਐਂਟਰੈਂਸ, ਐਂਟਰੈਂਸ ਤੋਂ ਆਪਾਂ ਚੱਲਦੇ ਆਂ ਅੰਦਰ ਨੂੰ, ਅੰਦਰ ਜਾ ਕੇ ਦੇਖਦੇ ਆਂ। ਇੰਨੇ ਸਾਡੇ ਘਰੇ ਬੰਦੇ ਬਹਿਰੇ ਬਹਿਰੇ ਫਿਰਦੇ ਪਏ, ਓਨੇ ਸਾਡੇ ਘਰੇ ਗੈਸਟ ਨਹੀਂ ਹੈਗੇ। ਓ ਮਾਈ ਗੌਡ, ਆਪਣਾ ਤਾਂ ਫੰਕਸ਼ਨ ਏਦਾਂ ਹੋਇਆ ਪਿਆ ਜਿਵੇਂ ਅੱਜ ਵਿਆਹ ਹੁੰਦਾ। ਪਰ ਅੱਜ ਤਾਂ ਜਾਗੋ ਹੀ ਆ ਜੇ, ਜਾਗੋ ਹੀ ਏਡੀ ਜ਼ਬਰਦਸਤ ਕਰਦੀ ਐ।
ਓਏ ਉਧਰ ਆਏ ਭੱਜਿਆ।
ਲੈ ਦੇਖੋ, ਮੈਂ ਵੇਖੀਂ ਤੇਰੀ ਖਾਤਰ ਉਹਦੇ ਨਾਲ ਲੜ ਕੇ ਆਈ ਆ।
ਕੀ ਹੋਇਆ?
ਇਹਦੇ ਨਾਲ ਆ ਜੋਤ, ਜੋਤ।
ਇਹ ਨਾ ਮੁੱਕੀਆਂ ਖਾਣੀਆਂ ਮੇਰੇ ਨਾਲ ਇਹਨੇ।
ਖਾਣਾ ਹੀ ਆ ਮਨਦੀਪ, ਨਿੱਕੇ ਦੇ ਵਿਆਹ ਚ ਆਪਾਂ
ਕੁਛ ਨਹੀਂ ਖਾਧਾ ਸੀ। ਐਤਕੀਂ ਆਪਾਂ ਖਾਣਾ ਹੀ ਖਾਣਾ ਆ। ਸਾਰੀਆਂ ਸਟਾਲਾਂ।
ਤੁਹਾਡੇ ਜਾਣ ਤੋਂ ਬਾਅਦ ਅਸੀਂ ਤਿਆਰੀ ਕੀਤੀ ਸੀ ਕਿਵੇਂ।
ਬਹੁਤ ਸੋਹਣੀ, ਬਹੁਤ ਸੋਹਣੀ, ਅਮੇਜ਼ਿੰਗ। ਮੈਂ ਕਹਿੰਦੀ ਮੇਰੇ ਕੋਲ ਵਰਡ ਹੀ ਨਹੀਂ ਹੈਗੇ ਇਹਦੇ ਵਾਸਤੇ।
ਹਾਂ। ਕੀਤੀ ਆ ਵੈਸੇ, ਅਸੀਂ ਤਾਂ ਦੱਸਿਆ ਸੀਗਾ।
ਬਹੁਤ, ਬਹੁਤ ਜ਼ਿਆਦਾ।
ਮੈਂ ਉਹਨੂੰ ਕਿਹਾ ਇੱਥੇ ਵਿਛਾ ਨਾ ਭਾਈ। ਆ ਇੱਥੇ ਹੈਗਾ, ਮੈਂ ਕਿਹਾ ਵਿਛਾ ਦੇ ਇੱਥੇ ਵੀ।
ਓ ਗੌਡ, ਮੈਨੂੰ ਤਾਂ ਪਤਾ ਹੀ ਨਹੀਂ ਸੀ ਏਦਾਂ ਦੀ ਜਾਗੋ ਵੀ ਹੁੰਦੀ ਆ। ਓਕੇ। ਚਲੋ ਜੀ, ਇੱਧਰ ਵੀ ਰੋਟੀਆਂ ਬਣ ਰਹੀਆਂ ਹੈ। ਬਹੁਤ ਘੈਂਟ ਆ ਜੀ, ਬਹੁਤ ਜ਼ਿਆਦਾ ਘੈਂਟ ਆ। ਤੇ ਇੱਧਰ ਡਿਸਕਸ਼ਨ ਚੱਲ ਰਹੀ ਆ ਲੋਕਾਂ ਦੀ, ਪਤਾ ਨਹੀਂ ਕੌਣ ਨੇ, ਸਾਨੂੰ ਨਹੀਂ ਪਤਾ। ਆਪਾਂ ਜਾ ਕੇ ਹਲਵਾਈਆਂ ਨੂੰ ਦੇਖਦੇ, ਹਲਵਾਈਆਂ ਨੂੰ ਦਿਖਾਈਏ ਹਲਵਾਈ ਕੀ ਕਰ ਰਹੇ ਨੇ। ਚਲੋ, ਉਹ ਵੀ ਦਿਖਾਵਾਂਗੇ ਸਾਰਾ ਤੁਹਾਡਾ। ਓ ਮਾਈ ਗੌਡ, ਪਨੀਰ ਦੇ ਪਕੌੜੇ, ਉਹ ਵੀ ਜਾਗੋ ਤੇ, ਪਨੀਰ ਦੇ ਪਕੌੜੇ ਜਾਗੋ ਤੇ ਵੀ।
ਤੇ ਹੋਰ, ਘਰ ਦਾ ਪਨੀਰ ਆ ਵਾਧੂ।
ਹਾਂ ਹਾਂ।
ਦੁੱਧ ਘਰ ਦਾ।
ਕਿਆ ਕਿਆ ਵੈਰਾਈਟੀਆਂ ਨੇ ਸਾਡੇ ਘਰੇ। ਇਹ ਵਿਚਾਰੇ ਇੱਥੇ ਲੱਗੇ ਹੀ ਰਹਿੰਦੇ ਸਾਰਾ ਦਿਨ, ਪਤਾ ਨਹੀਂ ਕਿੱਦਣ ਦੇ ਲੱਗੇ ਪਏ ਆ, ਬਾਹਲਾ ਕੰਮ ਕਰਦੇ। ਉਹ ਮੈਗੀ ਵੀ ਆ। ਓਹੋ, ਸਪਰਿੰਗ ਰੋਲ ਆ, ਮੈਂ ਮੈਗੀ ਬਣਾ ਕੇ ਉਹਦਾ ਨਾਂ ਹੀ ਬਦਲਤਾ।
ਹਾਂ, ਚਲੋ, ਵੈਸੇ ਅੱਜ ਕੱਲ੍ਹ ਮੈਂ ਬਹੁਤ ਲੇਟ ਹੋ ਜਾਂਦੀ ਆਉਣ ਨੂੰ ਇੱਧਰ। ਬਹੁਤ ਵਧੀਆ। ਇਹ ਕੀ ਬਣ ਰਿਹਾ ਜੀ? ਚਿਕਨ। ਆ ਲੱਕੜ ਗੋਭੀ, ਲੱਕੜ ਗੋਭੀ।
ਹਾਂਜੀ, ਲੱਕੜ ਗੋਭੀ।
ਲੱਕੜ ਗੋਭੀ।
ਉਹ ਚੀਜ਼ ਇੱਥੇ ਸ਼ਿਫਟ ਕਰਤੀ।
ਹਾਂ।
ਆਵਾਜ਼ਾਂ ਮਾਰਦੇ ਇੱਕ ਦੂਜੇ ਨੂੰ, ਇੱਧਰ ਆਓ।
ਲੱਕੜ ਗੋਭੀ ਬਣ ਰਹੀ ਆਪਣੇ ਘਰੇ। ਬਈ ਲੱਕੜ ਗੋਭੀ ਵੀ ਖਾਂਦੇ ਲੋਕੀ, ਹੈਂ? ਆਹ ਕਾਹਦੇ ਚ ਪਾਉਣੀਆਂ ਨੇ? ਓ ਮਾਈ ਗੌਡ, ਮਿਕਸ ਸਬਜ਼ੀ ਤੇ ਵਿਆਹ ਚ ਖਾ ਖਾ ਕੇ ਮੈਂ ਥੱਕ ਚੁੱਕੀ ਆਂ। ਸਾਡਾ ਟੱਬਰ ਸਾਰਾ ਪੀਲਾ ਪੀਲਾ ਹੋਇਆ ਪਿਆ ਅੱਜ। ਕੀ ਆ? ਸਤਿ ਸ੍ਰੀ ਅਕਾਲ।
ਲੱਗੀਆਂ ਜੀ, ਬਹੁਤ ਟੇਬਲ ਲੱਗਿਆ ਤਾਂ।
ਇੱਧਰ ਵੀ ਕੁਰਸੀਆਂ।
ਹਾਏ, ਚੱਲੀਏ ਫਿਰ ਉੱਪਰ ਦੇਖਣ।
ਦੇਖ ਆਓ, ਵੇਖ ਆਓ ਜੀ।
ਜਗਦੀਪ।
ਵੀ ਜਿਸ ਹਿਸਾਬ ਨਾਲ ਆਪਣਾ ਇਕੱਠ ਆ ਤੇ ਉਹ ਕੁਰਸੀਆਂ ਮੈਨੂੰ ਇੱਥੇ ਘੱਟ ਲੱਗੀਆਂ।
ਹਾਂ, ਇਕੱਠ ਜ਼ਿਆਦਾ। ਅਸੀਂ ਇੱਕੋ ਜਿਹੇ ਲੱਗਦੇ ਆ, ਪਤਾ ਨਹੀਂ ਲੱਗਦਾ ਨਾ।
ਸ਼ੁਕਰ ਆ ਮਾਲਕ ਦਾ, ਭੈਣ ਨੇ ਗੰਢ ਭਰਾਈ ਤੇ ਮੇਰਾ ਫੋਨ ਲੱਭਾ।
ਲੱਭਾ ਨਾ, ਅੱਛਾ।
ਇਹ ਤਾਂ ਐਡਾ ਪ੍ਰੋਗਰਾਮ ਭੁਗਤਾਉਣਾ ਬਹੁਤ ਔਖਾ ਸੀ ਮੈਨੂੰ।
ਉੱਪਰਲੇ ਦੇਖਣ ਚੱਲੀਏ, ਉੱਪਰ ਵੀ ਕਹਿੰਦੇ
ਟੈਨਸ਼ਨ ਚ ਲੰਘਾ ਦੇਣਾ ਸੀਗਾ।
ਲੰਘ ਜਾਣਾ, ਵਾਕਈ ਲੰਘ ਜਾਣਾ।
ਚਲੋ, ਉੱਪਰ ਦੀ ਡੈਕੋਰੇਸ਼ਨ ਵੀ ਵੇਖ ਕੇ ਆਈਏ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ, ਆਪਾਂ ਤਾਂ ਉੱਪਰ ਗਏ ਹੀ ਨਹੀਂ, ਥੱਲੇ ਹੀ ਰਹਿਣਾ ਸੀ।
ਉੱਪਰ ਵੀ ਲਾਈ।
ਇਹ ਹਰਮਨ ਜੀ ਇੱਥੇ ਖੜ ਕੇ ਇਹ ਕੀ ਕਰ ਰਹੇ ਨੇ? ਇਹ ਆਪਣੀਆਂ ਕੋਸ਼ਿਸ਼ਾਂ 'ਚ ਕਾਮਯਾਬ ਹੋ ਗਏ ਨੇ ਕਿ ਨਹੀਂ? ਹੋ ਚੁੱਕੇ ਨੇ, ਹੋ ਚੁੱਕੇ, ਹੋ ਚੁੱਕੇ।
ਉਹ ਸ਼ਰਾਰਾ ਚੈੱਕ ਕਰਾਇਆ ਉਧਰ?
ਹਾਂ, ਇੱਧਰ ਵੇਖ ਨੀ, ਮੈਂ ਤੇ ਸ਼ਰਾਰਾ ਹੀ ਹੁਣ ਵੇਖਿਆ।
ਓ ਮਾਈ ਗੌਡ!
ਮੈਂ ਤੇ ਸ਼ਰਾਰਾ ਹੀ ਮੈਂ ਤੇ ਹੁਣ ਵੇਖਿਆ।
ਪਾ ਸਕਦੇ ਆ, ਕਿਉਂ? ਅਸੀਂ ਵੀ ਆ। ਓਏ ਲੈ, ਬੁੱਢੇ ਦਿਲ ਹੋਣਾ ਚਾਹੀਦਾ ਜਵਾਨ। ਉਮਰਾਂ 'ਚ ਕੀ ਰੱਖਿਆ, ਰਾਈਟ? ਉਮਰਾਂ 'ਚ ਕੁਛ ਨਹੀਂ ਰੱਖਿਆ। ਸਾਡੇ ਘਰ ਦੀ ਡੈਕੋਰੇਸ਼ਨ।
ਭੈਣ ਉਧਰ ਆਵਾਜ਼ਾਂ ਮਾਰੀ ਜਾਂਦੇ।
ਹਾਂ, ਚਲੋ, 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 ਅਸੀਂ ਚੜ੍ਹ ਰਹੇ ਹਾਂ ਉੱਪਰ। ਉੱਪਰ ਦੀ ਡੈਕੋਰੇਸ਼ਨ ਦੇਖਣ ਚੱਲੀਏ। ਹਰਮਨ, ਤੂੰ ਵੀ ਆ ਜਾ। ਮੈਂ
ਦੇਖੋ ਤਾਂ ਸਹੀ। ਲੈ, ਇਹ ਤਾਂ ਸਾਰੇ ਲੋਕ ਉੱਤੇ ਹੀ ਪਾਉਣ।
ਓ ਮਾਈ ਗੌਡ, ਹਾਏ, ਆਹ ਤੇ ਜ਼ਿਆਦਾ ਵਧੀਆ ਕੀਤਾ ਪਿਆ ਤੁਸੀਂ। ਇਹ ਤਾਂ ਬੁੜੀਆਂ ਨਾ
ਬੁੜੀਆਂ ਥੱਲੇ ਰਹਿ ਜਾਣੀਆਂ।
ਇਹ ਗਲਤ ਚੀਜ਼ ਹੋਈ ਆ। ਇੰਨਾ ਘੈਂਟ ਪ੍ਰੋ। ਹਰਮਨ ਜੀ, ਵੇਖੋ ਕਿਆ ਸੈਟਅਪ ਕਰਿਆ ਪਿਆ। ਇੱਥੇ ਸਾਰੇ ਨੇ ਖਾਣ ਪੀਣ ਲਈ ਬੈਠਣਾ, ਪੈਗ ਵਾਲੇ ਬੰਦੇ ਤੇ ਲੱਕੜ ਗੋਭੀ ਵਾਲੇ, ਹਨਾ? ਹਰਮਨ, ਇਹ ਦੇਖ। ਲਓ ਵੀ ਸਾਡਾ ਟੱਬਰ, ਤੁਸੀਂ ਵੇਖੋ, ਇਹਨਾਂ ਬੰਦਿਆਂ ਨੇ ਆਪਦੇ ਵਾਸਤੇ ਇੱਥੇ ਐਡਾ ਘੈਂਟ ਸੈਟਅਪ ਲਵਾਇਆ, ਸਾਡੇ ਲਈ ਕੋਈ ਨਹੀਂ ਐਵੇਂ ਦੱਸ।
ਸਾਨੂੰ ਤਾਂ ਪਤਾ ਨਹੀਂ, ਇਹਨਾਂ ਬਾਈ ਹੁਣਾਂ ਨੇ ਲਾਤਾ।
ਇਹ ਸਾਰੇ ਕੰਮ ਬਾਹਲਾ ਵਧੀਆ ਸੈਟਅਪ ਕੀਤਾ ਪਿਆ।
ਇਹੋ ਜਿਹਾ ਜੁਗਾੜ।
ਹੈਂ?
ਦੇਖਿਆ ਹੀ ਹੈ ਪਹਿਲੀ ਵਾਰ।
ਓ ਮਾਈ ਗੌਡ, ਭਾਜੀ ਉਹਨਾਂ ਨੇ ਕਿਹੜੀ ਚੇਅਰ ਤੇ ਬਹਿਣਾ?
ਓ ਮਾਈ ਗॉड।
ਵੀ ਪਾਉਂਦੇ ਆ ਹੁਣ।
ਹੈ?
ਹਾਂਜੀ।
ਆਹ ਚੇਅਰ ਤੇ ਜਗਦੀਪ ਨਾਲ ਬੈਠਣਾ ਵੀਆਈਪੀ। ਅੱਛਾ ਬਈ, ਇਹ ਇਹਨਾਂ ਨੇ ਨਾ, ਓਹ ਸੌਰੀ, ਮੈਂ ਆਪਦੇ ਉੱਪਰ ਹੀ, ਇਹਨਾਂ ਨੇ ਨਾ ਉੱਪਰ ਚਾ ਹੱਟ ਜੀ ਬਣਾਤੀ ਆ, ਇਸ ਕਰਕੇ ਇਹ ਵੀਆਈਪੀ ਸਲੋਟ ਚ ਆ ਗਿਆ।
ਪਾਣਾ ਇੱਥੇ ਮੀਂਹ ਕਣੀ ਮਾੜੀ ਮੋਟੀ ਆਈ ਆ ਤਾਂ ਵੀ ਚੱਲੀ ਗਿਆ।
ਓਹੋ, ਮੈਂ ਕਿਹਾ ਗੁਰਸ਼ਰਨ ਕੋਈ ਜ਼ਿਆਦਾ ਸੈਟਅਪ ਨਹੀਂ ਕਰਾਦਾ ਤੂੰ?
ਨਹੀਂ, ਵਧੀਆ ਆ, ਚਾਰ ਟੇਬਲ ਆ ਗਏ।
ਆਹੋ, ਇਹ ਕਹਿੰਦੇ ਆ ਭਾਜੀ ਉਹਨਾਂ ਲਈ ਵੀਆਈਪੀ ਲਵਾਇਆ।
ਭਾਜੀ ਨੂੰ ਥੱਲੇ ਸੋਫੇ ਤੇ ਬਣਾ।
ਓ ਮਾਈ ਗॉड।
ਦਾਰੂ ਥੋੜੀ ਪਿਉਣੀ ਅੱਜ।
ਹਾਂ, ਸਹੀ ਗੱਲ ਹੈ। ਪਤਾ ਨਹੀਂ ਕੌਣ ਸਿੰਗਰ ਆ ਗਿਆ। ਆ ਦੇਖ। ਓ ਦੂਰ ਦੂਰ ਤੱਕ।